ਹਾਂਜੀ ਯਾਰ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦਾ? ਉਮੀਦ ਕਰਦੇ ਠੀਕ ਠਾਕ ਹੋ, ਤੁਹਾਡੇ ਜਾਨਵਰ ਵੀ ਸੈੱਟ ਬੈਟ ਹੋਣਗੇ। ਤੇ ਲਓ ਜੀ, ਅੱਜ ਫੇਰ ਤੁਹਾਨੂੰ ਮੁਬਾ- ਮੁਬਾਰਕਾਂ ਦਿੰਨੇ ਆ। ਆਪਣੀ ਦੂਜੀ ਕਬੂਤਰੀ ਜਿਹੜੀ ਸ਼ਾਖਾਂ ਵਾਲਾ ਹਰੀਆਂ ਵਾਲਾ ਜੋੜਾ ਨਾ, ਉਹ ਵੀ ਬੱਚਾ ਕੱਢੀ ਜਾਂਦੇ ਆ। ਲਾਈਟ ਛੱਡਦੇ ਆ ਇੱਧਰੋਂ, ਹੁਣ ਕਰਦੇ ਆ, ਨਾਲੇ ਤੇ ਇਹਨਾਂ ਨੂੰ ਦਾਣੇ ਰੱਖ ਦਿੰਦੇ ਆ ਤੇ ਬੱਚਾ ਕੱਢੀ ਜਾਂਦੀ ਆ ਇਹ। ਚਲੋ ਹੁਣ ਆਪਾਂ ਡਿਸਟਰਬ ਨਹੀਂ ਕਰਦੇ ਇਹਨੂੰ। ਤੇ ਊਂ ਤੁਹਾਨੂੰ ਜੇ ਮਾੜਾ ਜਿਹਾ ਹਿੱਲ ਖੜੀ ਦਿਖਾ ਦਿੰਦੇ ਤੇ ਦਾਣੇ ਇਹਨਾਂ ਨੂੰ ਰੱਖ ਦਿੰਦੇ ਆਪਾਂ। ਖੁਰਾਕ ਸਰੋਂ ਲਿਆਂਦੀ ਮੈਂ ਕੱਲ੍ਹ ਥੋੜ੍ਹੀ ਜਿਹੀ। ਖਾ ਲਾ ਖਾ ਲਾ, ਨਹੀਂ ਕੁਛ ਕਹਿੰਦਾ ਭਰਾਵਾ, ਬਾਹਲਾ kabootar ਤਾਂ ਕੌੜਾ ਮਾਰਦਾ ਪੱਲੇ। ਹਾਲੇ ਬਹਿ ਗਈ ਨਾ ਆਂਡਿਆਂ ਤੇ, ਆਵਾ ਕੱਢੀ ਜਾਂਦੀ ਆ ਇਹ। ਮਾੜਾ ਜਿਹਾ ਤੁਹਾਨੂੰ ਦਿਖਾ ਦੇਣਾ ਝਲਕ, ਕਬੂਤਰ ਨੂੰ ਪਤਾ ਲੱਗ ਗਿਆ ਅਟੈਕ। ਓਏ ਓਏ, ਉਹਦੇ ਮਾੜਾ ਜਿਹਾ ਦਿਸਿਆ ਨਾ, ਉਹ ਦੇਖਿਓ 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 ਦੇਖੀ, ਉਹਦੇ ਕੱਢੀ ਜਾਂਦੀ ਹੈ। ਇਹਨੂੰ ਬੈਠੇ ਜਾਂਦੇ ਯਾਰ, ਕਾਹਨੂੰ ਡਿਸਟਰਬ ਕਰਨੀ। ਤੇ ਇੱਧਰਲਾ ਬੱਚਾ ਦੇਖ ਲਓ, ਏਡਾ ਹੋ ਗਿਆ। ਖੜ ਜੋ ਖੜ ਜੋ ਖੜ ਜੋ ਖੜ ਜੋ ਖੜ ਜੋ ਖੜ ਜੋ। ਇਹ ਆ ਲਓ ਜੀ, ਉਹ ਮੈਂ ਤਾਂ ਦੀ ਦਿਖਾ ਦਿੰਦਾ ਇਹਨੂੰ, ਦਾਣੇ ਵੀ ਰੱਖ ਦਿੰਦੇ ਆਪਾਂ, ਐਵੇਂ ਆਪਾਂ ਵੀ ਪੰਗੇ ਹੀ ਕਰਦੇ ਹਾਂ। ਆ ਲਓ ਜੀ, ਐਡਾ ਹੋ ਗਿਆ ਇਹ ਬੱਚਾ। ਤੇ ਦੂਜੇ ਆਂਡੇ ਦੇ ਪ੍ਰੋਸੈਸ ਪਤਾ ਨਹੀਂ ਯਾਰ ਕੀ ਚੱਕਰ ਆ, ਪਤਾ ਨਹੀਂ ਤਾਂ ਆਂਡਾ ਖਰਾਬ ਹੋ ਗਿਆ ਤੇ ਪਤਾ ਨਹੀਂ ਬੱਚਾ ਵਿੱਚ ਹੈਗਾ, ਪਤਾ ਨਹੀਂ ਮਰ ਗਿਆ ਯਾਰ, ਕਮਾਲ ਹੀ ਹੋ ਗਈ ਇੱਧਰ ਤਾਂ। ਇੱਕ ਮਿੰਟ ਦਰਵਾਜ਼ਾ ਬੰਦ ਕਰਕੇ ਦੇਖਦੇ ਹਾਂ। ਲਓ ਜੀ, ਇਹਨਾਂ ਨੂੰ ਵੀ ਸਰੋਂ ਰੱਖ ਦਿੰਨੇ ਆਪਾਂ, ਨਾਲੇ ਤਾਂ ਆਪ ਖਾ ਲੈਣਗੇ, ਨਾਲੇ ਬੱਚੇ ਨੂੰ ਦੇ ਦੇਣਗੇ। ਲਓ ਜੀ, ਖਾਂਦੇ ਆ ਖਾਂਦੇ ਆ ਖਾਂਦੇ ਆ। ਇਹ 'ਚ ਦੇਖੋ ਕੀ ਪ੍ਰੋਸੈਸ ਹੈ ਯਾਰ, ਪਤਾ ਨਹੀਂ ਲੱਗਦਾ, ਤਾਂ ਕਮਾਲ ਹੋ ਗਈ ਇਹ ਤਾਂ। ਖਾਣ ਲੱਗ ਗਏ, ਓਕੇ ਰਿਪੋਰਟਾਂ ਹੋ ਗਈਆਂ ਇੱਧਰ ਤਾਂ। ਆ ਲਓ ਜੀ, ਇੱਕ ਜੋੜਾ ਨਾਲੇ ਹੋਰ ਨਵਾਂ ਲਾਤਾ। ਆ ਲਓ, ਆਹ ਵਾਲਾ ਆਹ ਆਪਣਾ kabootar ਘਰ ਦੇ ਪੱਠਾ। ਆਹ ਕਬੂਤਰੀ ਬਾਈ ਛੱਡ ਕੇ ਗਿਆ ਸੀ, ਖੱਟ ਖੱਟੀਆਂ ਦੀ ਕਬੂਤਰੀ ਹੈ ਤੇ ਚਿੱਟੀਆਂ ਦਾ kabootar ਆ। ਲਓ ਜੀ, ਬਸ ਇਹ ਵੀ ਦੋ ਚਾਰ ਦਿਨਾਂ 'ਚ ਆਂਡੇ ਤਾਂ ਲਾ ਲੈਣਗੇ। ਇਹਨਾਂ ਨੂੰ ਵੀ ਰਾਸ਼ਨ ਪਾਣੀ ਆਪਾਂ ਪਾ ਦਿੰਨੇ ਆ। ਤੇ ਇੱਧਰ ਬਹਿ ਗਈ ਕਬੂਤਰੀ, ਬੱਚਾ ਕੱਢ ਕੇ ਛੱਡੂਗੀ। ਆਂਡਿਆਂ ਤੇ ਓਕੇ ਰਿਪੋਰਟਾਂ। ਤੇ ਇੱਧਰ ਕੁੰਡਾ ਇਹਨਾਂ ਲਈ ਮੈਂ ਧੋਤਾ ਸੀਗਾ, ਉਹ ਧੋਤਾ ਕਹੀ ਜਾਂਦਾ, ਧੋਤਾ ਗਿਆ, ਇਹਨਾਂ ਲਈ ਮਿੱਟੀ ਭਰੀ ਸੀਗੀ ਆਂਡੇ ਧਰਨ ਲਈ। ਇਹ 'ਚ ਫੇਰਤੀ ਥੋੜ੍ਹੀ ਮੈਂ ਤੂੜੀ ਪਾ ਕੇ, ਤੇ ਇਹ ਤਾਂ ਗਿੱਲਾ ਹੋ ਗਿਆ ਪ੍ਰੋਜੈਕਟ। ਚਲੋ ਕੋਈ ਨਾ, ਪਰ ਊਂ ਹੋ ਵਧੀਆ ਗਿਆ। ਠੀਕ ਹੈ ਜੀ, ਇੱਧਰ ਛਕੀ ਜਾਂਦੇ ਤੇ ਤਾਂ ਵਾਲੇ ਦਾ ਪ੍ਰੋਸੈਸ ਚੱਲ ਕੇ ਦੇਖਦੇ ਹਾਂ। ਚਾਬੀ ਰੱਖਦੇ ਹਾਂ, ਦਰਵਾਜ਼ਾ ਇੱਧਰੋਂ ਸੈਂਟਰ ਲੋਕ ਇੱਥੋਂ ਵੀ ਲਾ ਦਈਏ ਐਂ, ਨਹੀਂ ਤਾਂ ਕੰਮ ਖਰਾਬ ਹੋ ਜਾਊਗਾ, ਡਰ ਆ। ਦਾਣੇ ਹਟ ਚੱਲ ਗਏ, ਦਾਣੇ ਲੈ ਲਓ ਜੀ। ਥੋੜ੍ਹੀ ਜਿਹੀ ਸਰੋਂ ਪਾਲੀ ਇਹਨਾਂ ਨੂੰ ਵੀ ਖਵਾ ਦਈਏ ਯਾਰ। ਬਾਕੀ ਆਪਾਂ ਸਰੋਂ ਹੁਣ ਲਿਆਵਾਂਗੇ ਇਕੱਠੀ ਚੱਕ ਕੇ।
ਆ ਲਓ ਜੀ, ਖੋਲਦੇ ਆ ਲੌਕ ਕੁੰਡਾ। ਕਬੂਤਰੀਆਂ ਸਾਰੀਆਂ ਤਾਂ ਬੈਠੀਆਂ, ਟਰੇਆਂ ਇਹਨਾਂ ਦੀਆਂ ਹੋ ਗਈਆਂ ਮੀਂਹ ਨਾਲ ਗਿੱਲੀਆਂ, ਮੀਂਹ ਆ ਗਏ ਸਵੇਰੇ ਸਵੇਰੇ। ਇਹ ਇੱਥੇ ਹੀ ਪਾ ਦੇਣੇ, ਇੱਥੇ ਸਾਫ਼ ਥਾਂ ਆ ਜਾ। ਹਾ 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 ਹਾ। ਥੋੜ੍ਹਾ ਹੀ ਖਾਂਦੀਆਂ ਰਾਸ਼ਨ ਇਹ, ਥੋੜ੍ਹਾ ਹੀ ਪਾ ਦੇਣੇ ਇਹਨਾਂ ਨੂੰ, ਬਾਕੀ ਉੱਧਰ ਛੱਡ ਦੇਣੇ ਕਬੂਤਰਾਂ ਨੂੰ। ਆ ਲਓ, ਬਾਅਦ ਤੇ ਕੁੱਜੀ 'ਚ ਪਾਣੀ ਇਹਨੂੰ ਡੋਲ ਕੇ ਭਰ ਦਿੰਦੇ ਆਪਾਂ। ਉੱਧਰ ਦਾਣੇ ਛੱਡ ਦਈਏ ਪਹਿਲਾਂ, ਇੱਧਰ ਵੀ ਗਿੱਲਾ ਹੋਇਆ ਪਿਆ ਪ੍ਰੋਜੈਕਟ। ਤੇ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਇੱਕ ਮਿੰਟ ਦਾਣੇ ਛੱਡ ਦਈਏ, ਕੁਝ ਜਗ੍ਹਾ ਭਰ ਦਈਏ, ਫੇਰ ਤੁਹਾਡੇ ਨਾਲ ਕਰਦਾ ਗੱਲ। ਆਹ ਲਓ ਵੀ ਸਰੋਂ ਖਾਓ ਅੱਜ, ਥੱਲੇ ਹੀ ਛੱਡ ਦੇਣੇ ਇਹਨਾਂ ਨੂੰ ਵੀ। ਠੀਕ ਹੈ ਜੀ। ਟਰੇਆਂ ਦੇ ਗਿੱਲੀਆਂ, ਮੀਂਹ ਆ ਗਿਆ, ਥੋੜ੍ਹੇ ਜਿਹੇ ਦਾਣੇ ਵੀ ਬਚੇ ਵੇ, ਆਹ ਦੇ ਕੀ ਹਾਲ ਹੋ ਗਿਆ ਇਹਨਾਂ ਦਾ। ਲਓ ਜੀ, ਕੁੱਜੀ ਧੋਤੀ ਆਪਾਂ, ਕਬੂਤਰਾਂ ਵਾਲੀ ਤਾਂ ਭਰਤੀ, ਕਬੂਤਰਾਂ ਵਾਲੀ ਰਹਿ ਗਈ, ਇਹ ਵੀ ਭਰ ਦਿੰਨੇ ਆ। ਤਿੰਨ ਚਾਰ ਕੱਪ ਪੈਂਦੇ ਆ। ਫੇਰ ਤੁਹਾਡੇ ਨਾਲ ਮੈਂ ਕਰਦਾ ਇੱਕ ਗੱਲ ਸਾਂਝੀ, ਜੋ ਕਿ ਤੁਹਾਨੂੰ ਸੁਣ ਕੇ ਵਧੀਆ ਲੱਗੂਗਾ। ਜੇ ਲੋੜ ਪਈ ਤਾਂ ਹੋਰ ਪਾ ਦਿੰਦੇ, ਵੈਸੇ ਤਾਂ ਲੋੜ ਨਹੀਂ ਪੈਣੀ, ਰੱਖ ਦਿੰਦੇ ਆ। ਲਓ ਜੀ, ਹੁਣ ਤੁਹਾਨੂੰ ਮੈਂ ਦੱਸਦਾ ਗੱਲ ਕੀ ਹੈ। ਬਾਈ ਨਾਲ ਹੋ ਚੁੱਕੀ ਜਗਰੂਪ ਨਾਲ ਗੱਲ, ਆਪਾਂ ਲੈਣ ਚੱਲਦੇ ਹਾਂ ਡੋਲੀ, ਜਾਂਦੇ ਹੋਏ ਤੁਹਾਨੂੰ ਦਿਖਾਵਾਂਗੇ ਤੇ ਉਧਰੋਂ ਆਉਂਦੇ ਹੋਏ ਵਲੌਗ ਬਣਾਵਾਂਗੇ ਆਪਾਂ ਥੋੜ੍ਹਾ ਜਿਹਾ। ਤੇ ਚੱਲਦੇ ਹਾਂ ਹੁਣ ਆਪਾਂ ਥੱਲੇ, ਕਰਦੇ ਹਾਂ ਬਾਈ ਨਾਲ ਗੱਲ, ਫਿਰ ਚੱਲਦੇ ਹਾਂ, ਤੁਰਦੇ ਹਾਂ ਇੱਥੋਂ। ਤੇ ਬਾਈ ਉਧਰੋਂ ਆ ਜਾਊਗਾ, ਉਹ ਕੰਮ ਤੇ ਥੋੜ੍ਹਾ ਜਿਹਾ, ਉਹ ਕਹਿੰਦਾ ਮੈਂ ਉਧਰੋਂ ਉਧਰ ਹੀ ਆ ਜਾਊਂਗਾ ਜਿੱਥੋਂ ਚੱਕਣੀ ਆ। ਤੇ ਹੁੰਨੇ ਆ ਰਵਾਨਾ। ਲਓ ਜੀ, ਨੰਨਾ ਬਾਈ ਆ ਚੁੱਕਿਆ। ਅਸੀਂ ਆ ਬੋਤਲਾਂ ਲਿਆਂਦੀਆਂ ਇੱਥੇ, ਇਹਨਾਂ ਇਹਨਾਂ ਨੂੰ ਪਾਣੀ ਰੱਖਣ ਨੂੰ ਇਹਨਾਂ ਨੂੰ ਬਣਾਉਂਦੇ ਆ ਪ੍ਰੋਜੈਕਟ। ਚਾਰੇ ਚਾਰੇ ਵੱਢ ਲੈਂਦੇ ਆ, ਕਰਦੇ ਆ ਓੜ ਪੋੜ, ਵੱਢ ਲਗੇ ਚਾਰੇ, ਫਿਰ ਤੁਹਾਨੂੰ ਮਿਲਦੇ ਆ। ਲਓ ਜੀ, ਇੱਧਰ ਵੀ ਬੰਨਤੀ ਆ, ਲਓ ਪਾਣੀ ਵੀ ਪਾਤਾ, ਤਾਰਾਂ ਨੇ ਬੰਨਤੇ ਓਪਨ ਜਰਸੀ।
ਆਉਂਦੀ ਰੱਖ, ਆਉਂਦੀ ਪਾਣੀ ਪਾ ਦੇ, ਆਉਂਦੀ ਜੁਹੂੰਗੀ ਜਰਸੀ।
ਕਾਪੀ ਤੇਰੇ ਫਿਰ, ਕਾਪੀ ਤੇਰੇ ਕੱਪ ਤਾਂ ਅੰਦਰ ਲੰਘ ਹੀ ਜਾਣਾ, ਕੱਪ ਨਾਲ ਪਾਣੀ ਪਾ ਦੇਣਾ। ਉਹ ਨਾ ਡੁੱਲੂ ਡੁੱਲੂ ਟਰੇ 'ਚ ਟਰੇ 'ਚ ਟਰੇ 'ਚ।
ਨਹੀਂ ਜਾਂਦਾ, ਉਹ ਨਹੀਂ ਜਾਂਦਾ ਕਿਤੇ ਭਰਾਵਾ ਐਂ ਦੀ।
ਉਹ ਮਾਮਾ ਬਾਅਦ ਚ ਤੈਨੂੰ ਕਹਿ।
ਜੇ ਤੈਨੂੰ ਮੈਂ ਮੈਂ ਕਹਤਾ ਯਾਰ।
ਲਓ ਜੀ, ਕਰਤਾ ਉਦਘਾਟਨ। ਆ ਲਓ, ਓਕੇ ਰਿਪੋਰਟਾਂ ਕਮੈਂਟ ਕਰਕੇ ਜ਼ਰੂਰ ਸਹੀ ਤਰੀਕਾ ਆਪਣਾ ਕਿੱਦਾਂ ਲੱਗਿਆ। ਉਹ ਨਾ ਕੌਲੀਆਂ ਅੱਗੇ ਮੈਂ ਰੱਖਦਾ ਦਿੰਦਾ ਯਾਰ, ਉਹਦੇ ਨਾਲ ਨਾ ਸਿਸਟਮ ਸੈੱਟ ਨਹੀਂਗਾ। ਲਾ ਦੇ ਉਹ ਦੂਜੇ ਚੱਕੀ ਦੋਨੇ ਧੋ ਗਈ ਯਾਰ ਪਲਾਸਟਿਕ ਵਾਲਿਆਂ ਕੋ। ਆ ਲਓ ਜੀ, ਲਓ ਜੀ, ਐਂ ਸੈਟਅਪ ਕਰਤਾ। ਇਹਨਾਂ ਨੂੰ ਵੀ ਬੰਨਤੀ ਇੱਥੇ ਤੇ ਇਹਨਾਂ ਨੂੰ ਵੀ ਬੰਨਤੀ ਇੱਥੇ, ਇੱਧਰ ਵੀ ਬੰਨਤੀ, ਤੇ ਇਹਨਾਂ ਨੂੰ ਤਾਂ ਦਾਣੇ ਵੀ ਪਾ ਦੇ ਨਵੇਂ ਜੋੜੇ ਨੂੰ ਤਾਂ ਇੱਥੇ। ਓਕੇ ਰਿਪੋਰਟਾਂ ਜੀ। ਤੇ ਬਾਕੀ ਹੁਣ ਚੱਲਦੇ ਉਧਰ ਨੂੰ ਜੀ। ਟਾਸਕ ਸਾਰੇ ਪੂਰੇ ਕਰਨ ਤੋਂ ਬਾਅਦ ਆਪਾਂ ਆ ਚੁੱਕੇ ਆ ਇੱਥੇ। ਹੈਪੀ ਬਾਈ ਕਰਨ ਲੱਗ ਗਿਆ ਕੰਮ।
ਉਹੀ ਜਾਂਦੇ ਸੀਗੇ ਰਸਤੇ ਵਿੱਚ ਡੋਲੀ ਲੈਣ, ਤੇ ਇਹਦੀ ਲੈਣ ਲੱਗ ਗਈ ਚੈਨ ਮੋਟਰਸਾਈਕਲ ਦੀ, ਐਂ ਅਟੈਚ ਕੀਤਾ ਹੋਇਆ ਨਾਲ ਰੇੜਾ, ਤਾਂ ਹੀ ਕਰਕੇ ਪਿੱਛੇ ਮੁੜਿਆ। ਫਿਰ ਅਸੀਂ ਗਾਂਹ ਤਾਂ ਨਹੀਂ ਗਏ। ਮੈਂ ਤੇ ਜਗਰੂਪ ਜਾ ਕੇ ਟਿਕਾਣਾ ਦੇਖਿਆ ਬਾਈ ਦਾ, ਉਹ ਕਹਿੰਦਾ ਜੇ ਬਾਅਦ 'ਚ ਚੱਕ ਕੇ ਲਿਆਉਣੀ ਤੁਸੀਂ ਜਾ ਕੇ ਚੱਕ ਲਿਓ।
ਉਹਨੇ ਗੱਡੀ
ਮੈਂ ਤੇ ਬਾਈ ਉੱਧਰ ਚੱਲ ਗਏ ਉਹਦੇ ਵਾਲੇ ਮੋਟਰਸਾਈਕਲ ਤੇ, ਤੇ ਉਹਨਾਂ ਤੇ ਹੈਪੀ ਇੱਥੇ ਆ ਗਏ, ਇਹ ਸੈੱਟ ਕਰਨ ਲੱਗ ਗਏ। ਇੱਥੇ ਬਾਈ ਗਏ ਜਿਨ੍ਹਾਂ ਦੇ ਘਰੇ ਹੈਗੇ, ਜਿਨ੍ਹਾਂ ਦੇ ਰੇੜਾ ਹੈ, ਉਹਨਾਂ ਦੇ ਕੁੱਤੇ ਵੀ ਰੱਖੇ। ਉਧਰ ਆ ਕੇ ਲਈ ਉਧਰ
ਕਾਰ ਹੈ ਜਰਮਨ ਜੀ।
ਮੰਜੇ ਤੇ
ਇੱਕ ਹੋ ਗਈ,
ਇੱਕ ਆ ਰਿਹਾ ਤੇ ਹਾਂ ਦੋ ਉਧਰ ਪਿੰਜਰੇ 'ਚ, ਇੱਕ ਇੱਥੇ ਛੋਟੀ ਜਿਹੀ ਹੋਰ ਓਏ, ਇਹਦਾ ਨਾਂ ਨਹੀਂ ਪਤਾ ਇੱਕ ਦਾ ਕੀ ਆ।
ਦੋ ਉਹ ਬੈਠੇ,
ਆਹ ਵੇ ਜੀ, ਆਹ ਨਿਕਲੇ ਬਾਹਰ, ਆਹ
ਉਹ ਉੱਠ ਖੜਾ ਚੁੱਪਰ, ਉਹ ਨਿਕਲ ਆਇਆ
ਕੰਨ ਖੜੇ, ਲੱਤਾਂ ਵਿੰਗੀਆਂ। ਐ ਨੰਨੇ ਬਾਈ ਲਾੜੀ ਬਣ ਗਿਆ।
ਰਾਹ ਵੇਂਦਾ ਨਾ।
ਓਏ ਮਾਲ ਹਲਾਉਣ ਲੱਗ ਗਿਆ ਨਾ ਪੂਛ। ਚੱਲੇ ਆਪਾਂ ਘਰਾਂ ਨੂੰ ਮੈਂ ਤੇ ਨੰਨਾ ਬਾਈ। ਉਹ ਤੁਹਾਨੂੰ ਮੈਂ ਹੁਣ ਦੱਸਦਾ ਗੱਲ, ਜੇ ਤੁਹਾਨੂੰ ਸੁਣ ਗਿਆ ਤਾਂ ਕੀ ਚੱਕਰ ਸੀਗਾ ਸਾਰਾ ਦੇਖਿਓ। ਉਹ ਸੀਗੀ ਗੱਲ ਆਏ, ਮੈਂ ਤੇ ਬਾਈ ਇਹ ਉਹ ਰਸਤੇ ਜਦੋਂ ਜਾਂਦੇ ਹੋਏ ਸੀਗੇ, ਰੇੜਾ ਹੋ ਗਿਆ ਖਰਾਬ, ਉਹਦੀ ਚੈਨ ਲੈਣ ਲੱਗੀ ਗਰਾਰੀ, ਉਹਦੀ ਜਿਹੜੀ ਮੂਹਰਲੀ ਛੋਟੀ ਹੁੰਦੀ ਆ ਉਹ ਹੋ ਗਈ ਢਿੱਲੀ ਸੀਗੀ, ਉਹ ਚੈਨ ਲਈ ਜਾਂਦੀ ਵਾਰੀ ਵਾਰੀ। ਫਿਰ ਇਹ ਹੈਪਾ ਤੇ ਇਹ ਨੰਨਾ ਬਾਈ ਇਹ ਦੋਨੇ ਜਣੇ ਪਿੱਛੇ ਮੁੜਿਆ ਏ, ਤੇ ਮੈਂ ਤੇ ਬਾਈ ਉਧਰ ਨਹੀਂ ਉੱਠ ਗਏ ਉਹਨਾਂ ਦੇ ਘਰੇ ਜਿੱਥੋਂ ਡੋਲੀ ਚੱਕਣੀ ਸੀਗੀ। ਉਹ ਬਾਈ ਘਰੇ ਹੈ ਨਹੀਂ ਸੀਗਾ। ਫਿਰ ਅਸੀਂ ਕੀ ਕੀਤਾ, ਅਸੀਂ ਮੈਂ ਬਾਈ ਨੂੰ ਘਰ ਦਿਖਾ ਲਿਆਂਦਾ, ਮੈਨੂੰ ਕਹਿੰਦਾ ਵੀ ਤੁਸੀਂ ਬਾਅਦ ਚ ਆ ਵੜਿਓ, ਉਹਦਾ ਕੰਮ ਚੱਲਦਾ, ਉਹਦਾ ਬੀਜੀ ਸੀਗਾ। ਅਸੀਂ ਚਲੋ ਘਰ ਦੇਖ ਕੇ ਆ ਗਏ, ਹੈਪੇ ਹੁਣੀ ਘਰੇ ਆ ਗਏ, ਇਹ ਗਰਾਰੀ ਗਰੂਰੀ ਆ ਕੇ ਸੈੱਟ ਕਰਨ ਲੱਗ ਗਏ। ਤੇ ਹੁਣ ਮੈਂ ਤੇ ਨੰਨਾ ਬਾਈ ਚੱਲੇ ਆ ਘਰਾਂ ਨੂੰ, ਚਾਲੇ ਪਾਲੇ ਅਸੀਂ ਇੱਥੋਂ, ਤੇ ਰਸਤਾ ਤੁਹਾਨੂੰ ਦਿਖਾ ਦਿੰਦੇ ਆ। ਆ ਲਓ ਜੀ, ਠੀਕ ਆ ਜੀ, ਚੱਲਦੇ ਆ ਘਰਾਂ ਨੂੰ। ਘਰੇ ਬਾ ਹੁਣ ਵਲੌਗ ਦਾ ਆਪਾਂ ਇੱਥੇ ਐਂਡ ਕਰ ਦਿੰਦੇ। ਜਿਹੜੇ ਆਪਣੇ ਚੈਨਲ ਦੇ ਨਵੇਂ, ਚੈਨਲ ਨੂੰ ਕਰ ਲਓ Subscribe, ਵੀਡੀਓ ਨੂੰ ਕਰ ਲਓ ਲਾਈਕ, ਕਮੈਂਟ ਕਰਕੇ ਜਰੂਰ ਇਸ ਵੀਡੀਓ ਕਿੱਦਾਂ ਲੱਗੀ। ਬਾਏ ਵੀ ਸੁਣਿਓ, ਠੀਕ ਹੈ, ਚੜ੍ਹਦੇ ਆ ਰੋਡ ਤੇ, ਆਹ ਦੇਖ ਲਓ ਇੱਧਰ।